ਬਲਵੰਤ ਸਿੰਘ ਰਾਜੋਆਣਾ ਆਖਰਕਾਰ ਆਪਣੇ ਪਿੰਡ ਰਾਜੋਆਣਾ ਕਲਾਂ ਪਹੁੰਚ ਗਏ ਨੇ। ਮੌਕੇ ਦੀਆਂ ਤਸਵੀਰਾਂ ਦਿਖਾ ਰਹੀਆਂ ਨੇ ਸਾਫ਼ ਕਿ ਰਾਜੋਆਣਾ ਉੱਥੇ ਮੌਕੇ ਤੇ ਪਹੁੰਚ ਕੇ ਤੇ ਲੋਕਾਂ ਨੂੰ, ਆਪਣੇ ਪਰਿਵਾਰਕ ਮੈਂਬਰਾਂ ਨੂੰ, ਜੀਆਂ ਨੂੰ, ਸਭ ਨੂੰ ਮਿਲਦੇ ਪਏ ਨੇ। ਦਰਅਸਲ ਪਟਿਆਲਾ ਜੇਲ੍ਹ ਤੋਂ ਰਾਜੋਆਣਾ ਨੂੰ ਅੱਜ ਸਵੇਰੇ ਤੜਕਸਾਰ ਲੁਧਿਆਣੇ ਉਹਨਾਂ ਦੇ ਪਿੰਡ ਰਾਜੋਆਣਾ ਕਲਾਂ ਲਿਆਂਦਾ ਗਿਆ। ਦਰਅਸਲ ਉਹਨਾਂ ਦੇ ਭਰਾ ਕੁਲਵੰਤ ਸਿੰਘ ਰਾਜੋਆਣਾ, ਜਿਹਨਾਂ ਦੀ ਚੌਦਾਂ ਤਰੀਕ ਨੂੰ ਮੌਤ ਹੋ ਜਾਂਦੀ ਹੈ, ਉਹ ਉਹਨਾਂ ਦੇ ਭੋਗ ਦੀ ਅਰਦਾਸ ਜਿਹੜੀ ਹੈ ਅੱਜ ਵੀਹ ਤਰੀਕ ਨੂੰ ਹੋਣੀ ਹੁੰਦੀ ਹੈ, ਜਿਸ ਵਾਸਤੇ ਪਟੀਸ਼ਨ ਪਾਈ ਗਈ ਹੁੰਦੀ ਹੈ, ਅਰਜ਼ੀ ਪਾਈ ਗਈ ਹੁੰਦੀ ਹੈ ਤੇ ਆਖਰ ਉਹਨਾਂ ਦੀ ਅਰਜ਼ੀ ਸਵੀਕਾਰ ਕਰ ਲਈ ਜਾਂਦੀ ਹੈ। ਤਿੰਨ ਘੰਟੇ ਦੀ ਪੈਰੋਲ ਦੇ ਦਿੱਤੀ ਜਾਂਦੀ ਹੈ। ਸਵੇਰ ਗਿਆਰਾਂ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਤਿੰਨ ਘੰਟੇ ਦੀ ਪੈਰੋਲ ਇਹ ਬਲਵੰਤ ਸਿੰਘ ਰਾਜੋਆਣਾ ਨੂੰ ਦਿੱਤੀ ਗਈ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਬਲਵੰਤ ਸਿੰਘ ਰਾਜੋਆਣਾ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲकांਡ ਦੇ ਵਿੱਚ ਸ਼ਾਮਿਲ ਸਜ਼ਾ ਕੱਟ ਰਹੇ ਸੀ। ਪਟਿਆਲਾ ਸੈਂਟਰਲ ਜੇਲ੍ਹ ਦੇ ਵਿੱਚ ਉਹ ਸਜ਼ਾ ਕੱਟ ਰਹੇ ਸੀ ਔਰ ਉੱਥੋਂ ਉਹਨਾਂ ਨੂੰ ਤੜਕਸਾਰ ਲਿਆਂਦਾ ਗਿਆ। ਇੱਥੇ ਲੁਧਿਆਣਾ ਰਾਜੋਆਣਾ ਕਲਾਂ ਉਹਨਾਂ ਦੇ ਪਿੰਡ ਵਿੱਚ ਵੀ ਜਿਹੜਾ ਮਾਹੌਲ ਹੈ ਉਹ ਪੂਰਾ ਭਖਿਆ ਪਿਆ। ਲੋਕ ਉੱਥੇ ਮੌਜੂਦ ਨੇ ਉਹਨਾਂ ਨੂੰ ਮਿਲਣ ਵਾਲੇ ਜ਼ਿਆਦਾਤਰ, ਔਰ ਸੁਰੱਖਿਆ ਕਰਮੀ ਵੀ ਉੱਥੇ, ਤਾਂ ਕਿ ਮਾਹੌਲ ਸੁਖਾਵਾਂ ਰਵੇ, ਔਰ ਲੀਡਰ ਵੀ ਉੱਥੇ ਖਾਸ ਪਹੁੰਚੇ ਨੇ ਔਰ ਦੂਜੇ ਪਾਸੇ ਮੀਡੀਆ ਕਰਮੀ ਵੀ ਪੂਰੇ ਉਫਾਨ ਦੇ ਉੱਤੇ ਉੱਥੇ ਪਹੁੰਚੇ ਹੋਏ ਨੇ। ਬਲਵੰਤ ਸਿੰਘ ਰਾਜੋਆਣਾ ਉਹਨਾਂ ਦੇ ਭਰਾ ਕੁਲਵੰਤ ਸਿੰਘ ਰਾਜੋਆਣਾ ਦੀ ਮੌਤ ਤੋਂ ਬਾਅਦ ਉਹਨਾਂ ਦੇ ਭੋਗ ਦੀ ਅਰਦਾਸ ਵਿੱਚ ਸ਼ਾਮਲ ਹੋਏ ਨੇ। ਇਸ ਤੋਂ ਪਹਿਲਾਂ ਆਪਣੇ ਪਿਤਾ ਦੇ ਭੋਗ ਦੀ ਅਰਦਾਸ ਵਿੱਚ ਵੀ ਸ਼ਾਮਲ ਹੁੰਦੇ ਨੇ ਬਲਵੰਤ ਸਿੰਘ ਰਾਜੋਆਣਾ ਵੀਹ ਸੌ ਬਾਈ ਦੇ ਵਿੱਚ, ਔਰ ਹੁਣ ਆਪਣੇ ਭਰਾ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਨੇ ਬਲਵੰਤ ਸਿੰਘ ਰਾਜੋਆਣਾ। ਤਸਵੀਰਾਂ ਸਾਹਮਣੇ ਆ ਰਹੀਆਂ ਹੌਲੀ ਹੌਲੀ ਕਰਦੀਆਂ ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਫਿਲਹਾਲ ਕਾਫੀ ਉਤਸ਼ਾਹ ਸੀ ਲੋਕਾਂ ਦੇ ਵਿੱਚ, ਕਿਉਂਕਿ ਪੈਰੋਲ ਆਖਰ ਮਿਲੀ ਹੈ, ਦੂਸਰੀ ਵਾਰ ਪੈਰੋਲ ਮਿਲੀ ਹੈ, ਪਰ ਕੁਝ ਘੰਟਿਆਂ ਦੀ ਮਿਲੀ ਹੈ, ਤਾਂ ਵੀ ਇਸ ਚੀਜ਼ ਨੂੰ ਜਿਹੜਾ ਉਹ ਸੁਖਾਲਾ ਮਹਿਸੂਸ ਕੀਤਾ ਜਾ ਰਿਹਾ, ਚੰਗਾ ਇਸ ਨੂੰ ਕਿਹਾ ਜਾ ਰਿਹਾ, ਚੰਗੀ ਖਬਰ ਮੰਨਿਆ ਜਾ ਰਿਹਾ। ਪਰ ਇਸ ਦੇ ਬਾਵਜੂਦ ਬਲਵੰਤ ਸਿੰਘ ਰਾਜੋਆਣਾ ਨੂੰ ਹੁਣ ਦੋ ਵਜੇ ਤੋਂ ਬਾਅਦ ਦੁਬਾਰਾ ਜੇਲ੍ਹ ਵਾਪਸ ਪਰਤਣਾ ਪਵੇਗਾ।